ਪੰਜਾਬ ਦੇ ਵਿੱਚ ਜਿਹੜੇ ਨੇ ਦੋ ਸੰਦਿਗਧ ਵਿਅਕਤੀ ਘੁੰਮ ਰਹੇ ਨੇ, ਪੰਜਾਬ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਤਸਵੀਰਾਂ ਪਠਾਨਕੋਟ ਦੀਆਂ ਨੇ, ਜਿੱਥੇ ਕਿ 2 ਦਿਨ ਪਹਿਲਾਂ ਦੋ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਸਨ। 2 ਦਿਨ ਤੋਂ ਜਿਹੜਾ ਹੈ ਪੁਲਿਸ ਸਰਚ ਆਪਰੇਸ਼ਨ ਕਰ ਰਹੀ ਹੈ। ਪੁਲਿਸ ਵੱਲੋਂ ਸਕੈਚ ਵੀ ਜਾਰੀ ਕੀਤੇ ਗਏ ਨੇ। ਉਹਨਾਂ ਵਿਅਕਤੀਆਂ ਨੂੰ ਪਠਾਨਕੋਟ ਮੁੜ ਤੋਂ ਵੇਖਿਆ ਗਿਆ। ਇਸ ਲਈ ਪੁਲਿਸ ਜਿਹੜੀ ਹੈ ਚੱਪੇ-ਚੱਪੇ ਦੀ ਛਾਣਬੀਨ ਕਰ ਰਹੀ ਹੈ, ਤਾਂ ਜੋ ਕੋਈ ਵੀ ਵਾਰਦਾਤ ਉਹਨਾਂ ਵੱਲੋਂ ਨਾ ਕੀਤੀ ਜਾ ਸਕੇ। ਏਅਰਵੇਜ਼ ਹਮਲੇ ਤੋਂ ਬਾਅਦ ਪਠਾਨਕੋਟ ਜਿਹੜਾ ਇੱਕ ਵਾਰ ਫਿਰ ਸੁਰਖੀਆਂ 'ਚ ਆਇਆ। ਪੰਜਾਬ ਦੇ ਵਿੱਚ ਜਿਹੜੇ ਨੇ ਦੋ ਸੰਦਿਗਧ ਵਿਅਕਤੀ ਘੁੰਮ ਰਹੇ ਨੇ, ਪੰਜਾਬ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਤਸਵੀਰਾਂ ਪਠਾਨਕੋਟ ਦੀਆਂ ਨੇ, ਜਿੱਥੇ ਕਿ 2 ਦਿਨ ਪਹਿਲਾਂ ਦੋ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਸਨ। 2 ਦਿਨ ਤੋਂ ਜਿਹੜਾ ਹੈ ਪੁਲਿਸ ਸਰਚ ਆਪਰੇਸ਼ਨ ਕਰ ਰਹੀ ਹੈ। ਪੁਲਿਸ ਵੱਲੋਂ ਸਕੈਚ ਵੀ ਜਾਰੀ ਕੀਤੇ ਗਏ ਨੇ। ਉਹਨਾਂ ਵਿਅਕਤੀਆਂ ਨੂੰ ਪਠਾਨਕੋਟ ਮੁੜ ਤੋਂ ਵੇਖਿਆ ਗਿਆ। ਇਸ ਲਈ ਪੁਲਿਸ ਜਿਹੜੀ ਹੈ ਚੱਪੇ-ਚੱਪੇ ਦੀ ਛਾਣਬੀਨ ਕਰ ਰਹੀ ਹੈ, ਤਾਂ ਜੋ ਕੋਈ ਵੀ ਵਾਰਦਾਤ ਉਹਨਾਂ ਵੱਲੋਂ ਨਾ ਕੀਤੀ ਜਾ ਸਕੇ। ਏਅਰਵੇਜ਼ ਹਮਲੇ ਤੋਂ ਬਾਅਦ ਪਠਾਨਕੋਟ ਜਿਹੜਾ ਇੱਕ ਵਾਰ ਫਿਰ ਸੁਰਖੀਆਂ 'ਚ ਆਇਆ। ਪੰਜਾਬ ਦੇ ਵਿੱਚ ਜਿਹੜੇ ਨੇ ਦੋ ਸੰਦਿਗਧ ਵਿਅਕਤੀ ਘੁੰਮ ਰਹੇ ਨੇ, ਪੰਜਾਬ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਤਸਵੀਰਾਂ ਪਠਾਨਕੋਟ ਦੀਆਂ ਨੇ, ਜਿੱਥੇ ਕਿ 2 ਦਿਨ ਪਹਿਲਾਂ ਦੋ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਸਨ। 2 ਦਿਨ ਤੋਂ ਜਿਹੜਾ ਹੈ ਪੁਲਿਸ ਸਰਚ ਆਪਰੇਸ਼ਨ ਕਰ ਰਹੀ ਹੈ। ਪੁਲਿਸ ਵੱਲੋਂ ਸਕੈਚ ਵੀ ਜਾਰੀ ਕੀਤੇ ਗਏ ਨੇ। ਉਹਨਾਂ ਵਿਅਕਤੀਆਂ ਨੂੰ ਪਠਾਨਕੋਟ ਮੁੜ ਤੋਂ ਵੇਖਿਆ ਗਿਆ। ਇਸ ਲਈ ਪੁਲਿਸ ਜਿਹੜੀ ਹੈ ਚੱਪੇ-ਚੱਪੇ ਦੀ ਛਾਣਬੀਨ ਕਰ ਰਹੀ ਹੈ, ਤਾਂ ਜੋ ਕੋਈ ਵੀ ਵਾਰਦਾਤ ਉਹਨਾਂ ਵੱਲੋਂ ਨਾ ਕੀਤੀ ਜਾ ਸਕੇ। ਏਅਰਵੇਜ਼ ਹਮਲੇ ਤੋਂ ਬਾਅਦ ਪਠਾਨਕੋਟ ਜਿਹੜਾ ਇੱਕ ਵਾਰ ਫਿਰ ਸੁਰਖੀਆਂ 'ਚ ਆਇਆ। ਪੰਜਾਬ ਦੇ ਵਿੱਚ ਜਿਹੜੇ ਨੇ ਦੋ ਸੰਦਿਗਧ ਵਿਅਕਤੀ ਘੁੰਮ ਰਹੇ ਨੇ, ਪੰਜਾਬ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਤਸਵੀਰਾਂ ਪਠਾਨਕੋਟ ਦੀਆਂ ਨੇ, ਜਿੱਥੇ ਕਿ 2 ਦਿਨ ਪਹਿਲਾਂ ਦੋ ਸ਼ੱਕੀ ਵਿਅਕਤੀ ਦਿਖਾਈ ਦਿੱਤੇ ਸਨ। 2 ਦਿਨ ਤੋਂ ਜਿਹੜਾ ਹੈ ਪੁਲਿਸ ਸਰਚ ਆਪਰੇਸ਼ਨ ਕਰ ਰਹੀ ਹੈ। ਪੁਲਿਸ ਵੱਲੋਂ ਸਕੈਚ ਵੀ ਜਾਰੀ ਕੀਤੇ ਗਏ ਨੇ। ਉਹਨਾਂ ਵਿਅਕਤੀਆਂ ਨੂੰ ਪਠਾਨਕੋਟ ਮੁੜ ਤੋਂ ਵੇਖਿਆ ਗਿਆ। ਇਸ ਲਈ ਪੁਲਿਸ ਜਿਹੜੀ ਹੈ ਚੱਪੇ-ਚੱਪੇ ਦੀ ਛਾਣਬੀਨ ਕਰ ਰਹੀ ਹੈ, ਤਾਂ ਜੋ ਕੋਈ ਵੀ ਵਾਰਦਾਤ ਉਹਨਾਂ ਵੱਲੋਂ ਨਾ ਕੀਤੀ ਜਾ ਸਕੇ। ਏਅਰਵੇਜ਼ ਹਮਲੇ ਤੋਂ ਬਾਅਦ ਪਠਾਨਕੋਟ ਜਿਹੜਾ ਇੱਕ ਵਾਰ ਫਿਰ ਸੁਰਖੀਆਂ 'ਚ ਆਇਆ।